ਰਜਨੀਸ਼ ਸਹਿਗਲ ਜੀ, ਡਾਕਟਰ ਸੁਧੀਰ ਵਰਮਾ ਜੀ, ਡਾਕਟਰ ਹਰੀਓਮ ਅਗਰਵਾਲ ਜੀ, ਕੋਈ ਗੱਲ ਨਹੀਂ। ਤੇ ਰਣਜੀਤ ਜੀ, ਮੈਡਮ ਅਨੂ ਸਹਿਗਲ ਜੀ, ਭਾਰਦਵਾਜ ਸਾਹਿਬ, ਇਹਨਾਂ ਦੇ ਬੇਟੇ ਅਰਜੁਨ ਜੀ, ਬੇਟੀਆ ਤੇਰਿਆ ਜੀ ਤੇ ਪਲੱਸ ਡਾਟਰ ਇਨ ਲਾ ਰੋਸ਼ਨੀ। ਤੇ ਅਸੀਂ ਅੱਜ ਇੱਥੇ ਤਕਰੀਬਨ 12 ਦਰੀ ਪਲੱਸ ਉਰੇ ਸਾਡੇ ਨਾਲ ਪ੍ਰੋਫੈਸਰ ਅਸ਼ੋਕ ਵਰਮਾ ਜੀ ਵੀ ਸੀ, ਹਰਪਾਲ ਮਾਨ ਜੀ ਵੀ ਸੀ। ਅਸੀਂ ਟੋਟਲ ਇਸ ਏਰੀਏ 'ਚ 25 ਬੂਟੇ ਲਗਾਏ ਆ। 25 ਬੂਟੇ ਅਸੀਂ 12 ਦਰੀ ਦੇ ਵਿੱਚ ਚਿਲਡਰਨ ਪਾਰਕ 'ਚ ਲਗਾਏ ਆ, 50 ਬੂਟੇ ਫਲਾਵਰ ਤੇ ਪੱਕੇ ਤੇ 200 ਅਸੀਂ ਗੁਲਦੋਦੀ ਦੇ ਬੂਟੇ ਲਗਾਏ ਆ। ਟੋਟਲ ਅਸੀਂ ਅੱਜ 250 ਬੂਟਾ ਲਗਾ ਰਹੇ ਹਾਂ ਪਲਾਂਟੇਸ਼ਨ ਦੇ ਵਿੱਚ। ਤਕਰੀਬਨ ਹੁਣ ਤੱਕ ਅਸੀਂ 1200 ਤੋਂ ਉੱਪਰ ਬੂਟੇ ਲਗਾ ਚੁੱਕੇ ਹਾਂ ਤੇ ਸਾਨੂੰ ਪੂਰੀ ਉਮੀਦ ਹੈ ਇਸ ਸੀਜ਼ਨ ਦੇ ਅਸੀਂ ਤਕਰੀਬਨ ਸਾਡਾ ਟਾਰਗੇਟ ਸੀ 1000 1200 ਬੂਟੇ ਦਾ, ਅਸੀਂ ਕਰ ਲਿਆ ਪੂਰਾ। ਫਿਰ ਵੀ ਸਾਨੂੰ ਕੁਝ ਬੂਟੇ ਪੈਂਡਿੰਗ ਪਏ ਆ, ਜਿੱਥੇ ਸਾਨੂੰ ਮੌਕਾ ਮਿਲੇਗਾ ਅਸੀਂ ਜ਼ਰੂਰ ਲਗਾਵਾਂਗੇ। ਹੁਣ ਤੱਕ ਅਸੀਂ 15,000 ਪਲਾਂਟ ਲਗਾ ਚੁੱਕੇ ਹਾਂ। ਪਲਾਂਟ ਲਗਾ ਕੇ ਅਸੀਂ ਉਹਨਾਂ ਨੂੰ ਪਾਲਦੇ ਵੀ ਹਾਂ, ਦੇਖਦੇ ਵੀ ਹਾਂ, ਲੁੱਕ ਆਫਟਰ ਵੀ ਕਰਦੇ ਹਾਂ। ਮੈਂ ਲੋਕਾਂ ਨੂੰ ਰਿਕੁਐਸਟ ਕਰਾਂ, ਸਾਡੇ ਨਾਲ ਤੁਸੀਂ ਜੁੜੋ, ਸਾਡੇ ਮੈਂਬਰ ਬਣੋ, ਜਿਹੜਾ ਅਮਾਊਂਟ ਡੋਨੇਟ ਕਰੋ ਉਹਨੂੰ ਬੜੀ ਅੱਛੀ ਤਰ੍ਹਾਂ ਯੂਜ਼ ਕਰਦੇ ਹਾਂ। ਅੱਜ ਦੇ ਡੋਨੇਸ਼ਨ ਵਾਸਤੇ ਰਜਨੀਸ਼ ਸਹਿਗਲ ਨੇ ਸਾਨੂੰ 3000 ਰੁਪਇਆ ਦਿੱਤਾ ਬੂਟਿਆਂ ਵਾਸਤੇ। ਮੈਂ ਇਹਨਾਂ ਦਾ ਬਹੁਤ ਬਹੁਤ thanks ਕਰਦਾ। ਤੇ ਇਸ ਤਰ੍ਹਾਂ ਹੀ ਅਸੀਂ 16 ਨਵੰਬਰ ਨੂੰ ਇੱਕ ਦੌੜ ਕਰਾ ਰਹੇ ਹਾਂ, ਤੁਸੀਂ ਉਹਦੇ ਸਾਰੇ ਲੋਕ ਪਾਰਟੀਸਪੇਟ ਕਰੋ, 21 ਕਿਲੋਮੀਟਰ, 10 ਕਿਲੋਮੀਟਰ। ਤੇ ਹੋਰ ਵੀ ਜਿੰਨੇ ਸਾਡੇ ਪ੍ਰੋਗਰਾਮ ਹੈ, ਸਾਡੀ ਐਂਬੂਲੈਂਸ ਹੈ, ਕ੍ਰੀਮੇਸ਼ਨ ਵੈਨ ਹੈ, ਅਸੀਂ ਬੱਚਿਆਂ ਨੂੰ ਫੀਸ ਦਿੰਦੇ ਹਾਂ, ਸਿਲਾਈ ਸੈਂਟਰ ਹੈ, ਕੰਪਿਊਟਰ ਸੈਂਟਰ ਹੈ। ਤੇ ਲੋਕਾਂ ਨੂੰ ਮੈਂ ਰਿਕੁਐਸਟ ਕਰਾਂਗਾ, ਜਿਹੜਾ ਸਾਨੂੰ ਅਮਾਊਂਟ ਡੋਨੇਟ ਕਰੂਗਾ ਉਹਨੂੰ ਅਸੀਂ ਬੜੀ ਅੱਛੀ ਤਰ੍ਹਾਂ ਯੂਜ਼ ਕਰਦੇ ਹਾਂ, ਸਾਡੇ ਤੁਸੀਂ ਮੈਂਬਰ ਬਣੋ।